ਸਤਿ ਸ੍ਰੀ ਅਕਾਲ ਦੋਸਤੋ, ਅੱਜ ਸਾਡੇ ਕੋਲ ਆ ਗਿਆ ਫੋਰਡ 3600 ਦੇ ਮਰਗਾੜ, ਜੋ ਕਿ ਸਵੇਰੇ 8 ਵਜੇ ਤੋਂ ਰਗੜ ਰਗੜਾਈ ਸ਼ੁਰੂ ਹੋ ਚੁੱਕੀ ਹੈ। ਛਤਰੀ ਉਹ ਭਗਾ ਕੇ ਮਾਰੀ ਹੋਈ ਹੈ, ਬਹੁਤ ਤੰਗ ਕਰਿਆ ਛਤਰੀ ਨੇ। ਤੇ ਦੂਜਾ ਮਰਗਾੜਾ ਉਹ ਖੂੰਜੇ ਲਾਇਆ ਵਾ, ਰੰਗ ਅਸੀਂ ਤਾਰਤਾ ਹੋਇਆ ਤੇ ਬਸ ਪੁੱਟੀ ਪਾਟੀ ਭਰਨ ਨੂੰ ਤਿਆਰ ਆ। ਰੰਗ ਲੈ ਕੇ ਆਏ ਸੀ, 2K ਕਰਾਂਗੇ ਇਹਨੂੰ। ਬਾਕੀ ਪ੍ਰਾਈਮਰ ਦਾ ਕੋਟ ਮਾਰਾਂਗੇ ਹੁਣ ਪੁੱਟੀ ਕਰਕੇ। ਅਗਲਾ ਪਾਰਟ ਨਾਲ ਜੋੜ ਕੇ ਤੁਹਾਨੂੰ ਦਿਖਾਵਾਂਗੇ ਕਿ ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਲੋਕੀ ਕਹਿੰਦੇ ਨੇ ਬਾਈ 2000 'ਚ ਕਰਦੇ ਆ ਦੋਹੇ ਮਰਗਾੜ, ਇਹ ਗੱਲ ਨਹੀਂ ਨਾ ਹੁੰਦੀ। ਇੱਥੇ ਮਿਹਨਤ ਕਿੰਨੀ ਲੱਗਦੀ ਹੈ, 2000 ਦਾ ਤਾਂ ਇੱਕ ਮਰਗਾੜ ਹੋਣਾ ਚਾਹੀਦਾ। ਲੋਕਾਂ ਨੇ ਉਹੀ ਰੇਟ ਤੋੜ ਤੋੜ ਕੇ। ਆਹ ਖੜਾ ਬੁਲਬੁਲ ਦਾ ਬੱਚਾ, ਜਿਹਦਾ ਸਮਾਨ ਖੋਲ੍ਹਿਆ ਹੋਇਆ। ਬਾਕੀ ਰੰਗ ਦਾ ਕੰਮ ਸ਼ੁਰੂ ਕਰਤਾ ਹੋਇਆ। ਪਹਿਲਾਂ ਸਾਡਾ ਚੇਲਾ ਲੱਗਿਆ ਰੰਗ ਕਰਨ, ਉਸ ਤੋਂ ਬਾਅਦ ਉਸਤਾਦ ਜੀ ਕਰਨਗੇ ਰੰਗ। ਚੱਲ ਕਹਿੰਦਾ ਪਹਿਲਾ ਕੋਟ ਮੈਂ ਮਾਰਾਂਗਾ, ਦੂਜਾ ਕੋਟ ਉਸਤਾਦ ਜੀ ਮਾਰਨਗੇ। ਸਾਡੇ ਵੱਲੋਂ ਫੋਰਡ ਹੋ ਚੁੱਕਾ ਹੈ ਤਿਆਰ। ਇਹਦੇ ਰਿਮ ਵੀ ਕਰਤੇ ਅਸੀਂ, ਮਰਗਾੜ ਵੀ ਕਰਤੇ ਰੰਗ, ਤੇ ਲੁੱਕ ਚੈੱਕ ਕਰੋ, ਹੁੰਦੀ ਬਰਾਬਰ ਗ੍ਰੇਸ਼।
ਬੱਲੇ ਓ ਸ਼ੇਰਾ, ਚੱਕ ਦੇ ਕੰਮ।
ਬਾਬਾ ਮਿਹਰ ਕਰੇ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਤੇ ਬਾਈ ਸ਼ੇਅਰ ਕਰ ਲਿਆ ਕਰੋ, ਤਾਂ ਜੋ ਆਪਣਾ ਹੋਰ ਹੌਸਲਾ ਬਣ ਸਕੇ।